ਪੰਚਾਇਤੀ ਚੋਣਾਂ ਨੂੰ ਲੈ ਕੇ ਨਵੇਂ ਹੁਕਮ ਆ ਗਏ ਨੇ। ਕਾਗਜ਼ ਭਰਨ ਨੂੰ ਲੈ ਕੇ ਨਵੇਂ ਹੁਕਮ ਪੰਜਾਬ ਰਾਜ ਚੋਣ ਕਮਿਸ਼ਨ ਦੇ ਵੱਲੋਂ ਜਾਰੀ ਕੀਤੇ ਗਏ ਨੇ। ਤੁਹਾਡੇ ਕੰਮ ਨੂੰ ਸੌਖਾ ਜਾਂ ਔਖਾ ਕੀਤਾ ਗਿਆ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਸਰਪੰਚੀ ਦੀਆਂ ਚੋਣਾਂ ਦਾ ਅਖਾੜਾ ਭਖਿਆ ਹੋਇਆ ਹੈ ਤੇ ਚਾਹਵਾਨ ਉਮੀਦਵਾਰਾਂ ਦੇ ਵੱਲੋਂ ਕਾਗਜ਼ ਪੱਤਰ ਤਿਆਰ ਕਰਾਏ ਜਾ ਰਹੇ ਨੇ। ਇਹਨਾਂ ਕਾਗਜ਼ ਪੱਤਰ ਤਿਆਰ ਕਰਾਉਣ ਤੋਂ ਪਹਿਲਾਂ ਆਹ ਵਾਲੀ ਖਬਰ ਜ਼ਰੂਰ ਸੁਣ ਲਓ। ਹੁਣ ਤੁਹਾਡੇ ਕੰਮ ਦੇ ਵਿੱਚ ਕਾਗਜ਼ ਪੱਤਰਾਂ ਨੂੰ ਲੈ ਕੇ ਇੱਕ ਵੱਡੇ ਤੇ ਅਹਿਮ ਹੁਕਮ ਪੰਜਾਬ ਰਾਜ ਚੋਣ ਕਮਿਸ਼ਨ ਨੇ ਜਾਰੀ ਕੀਤੇ ਨੇ। ਕਿਹੜੇ ਹੁਕਮ ਨੇ, ਤੁਹਾਨੂੰ ਇਹਦੇ ਬਾਰੇ ਵਿਸਤਾਰ ਚ ਦੱਸਦੇ ਹਾਂ। ਅਸਲ ਦੇ ਵਿੱਚ ਪੰਜਾਬ ਰਾਜ ਚੋਣ ਕਮਿਸ਼ਨ ਦੇ ਵੱਲੋਂ ਪੰਜਾਬ 'ਚ ਪੰਚਾਇਤੀ ਚੋਣਾਂ ਨੂੰ ਸੁਚਾਰੂ ਢੰਗ ਨਾਲ ਕਰਵਾਉਣ ਦੇ ਲਈ ਅਤੇ ਸੁਚਾਰੂ ਢੰਗ ਨਾਲ ਨੇਪਰੇ ਚਾੜ੍ਹਨਾ ਯਕੀਨੀ ਬਣਾਉਣ ਦੇ ਲਈ ਇੱਕ ਅਹਿਮ ਕਦਮ ਚੁੱਕਦਿਆਂ ਪੰਜਾਬ ਰਾਜ ਚੋਣ ਕਮਿਸ਼ਨਰ ਰਾਜਕਮਲ ਚੌਧਰੀ ਨੇ ਹਲਫੀਆ ਬਿਆਨ ਦਾਖਲ ਕਰਨ ਦੀ ਪ੍ਰਕਿਰਿਆ ਨੂੰ ਸਰਲ ਬਣਾਉਣ ਦੇ ਹੁਕਮ ਦਿੱਤੇ ਨੇ। ਨਵੇਂ ਹੁਕਮਾਂ ਦੇ ਅਨੁਸਾਰ ਕਾਰਜਕਾਰੀ ਮੈਜਿਸਟ੍ਰੇਟ, ਓਥ ਕਮਿਸ਼ਨਰ ਜਾਂ ਨੋਟਰੀ ਪਬਲਿਕ ਵੱਲੋਂ ਤਸਦੀਕ ਕੀਤੇ ਹਲਫਨਾਮੇ ਹੁਣ ਚੋਣ ਉਦੇਸ਼ ਲਈ ਮੰਨਣਯੋਗ, ਸਵੀਕਾਰ ਕਰਨਯੋਗ ਹੋਣਗੇ। ਬਕਾਏ ਦੀ ਜਿਹੜੀ ਸਭ ਤੋਂ ਮੇਨ ਗੱਲ ਹੈ, ਉਹ ਇਹ ਹੈ ਕਿ ਜਿਹੜੀਆਂ ਐਨਓਸੀਜ਼, ਨੋ ਆਬਜੈਕਸ਼ਨ ਸਰਟੀਫਿਕੇਟ, ਇਤਰਾਜ਼ਹੀਨਤਾ ਸਰਟੀਫਿਕੇਟ ਦੀ ਗੱਲ ਹੈ ਜਿਹੜੀ ਜਿਹੜੀ ਕਿ ਸਭ ਤੋਂ ਔਖੀ ਚੀਜ਼ ਹੈ ਇਸ ਸਮੇਂ ਪੰਜਾਬ ਦੇ ਅੰਦਰ, ਉਹ ਉਹਦੇ ਲਈ ਅਹਿਮ ਗੱਲ ਹੈ ਕਿ ਜਿਹੜੇ ਬਕਾਏ ਦੀ ਅਦਾਇਗੀ 'ਚ ਪਾਰਦਰਸ਼ਤਾ ਨੂੰ ਹੋਰ ਯਕੀਨੀ ਬਣਾਉਣ ਲਈ ਕਮਿਸ਼ਨਰ ਨੇ ਬੀਡੀਪੀਓ ਦਫ਼ਤਰ ਅਤੇ ਰਿਟਰਨਿੰਗ ਅਫਸਰਾਂ ਵੱਲੋਂ ਚੁੱਕੇ ਜਾਣ ਵਾਲੇ ਕਈ ਕਦਮਾਂ ਦੀ ਰੂਪਰੇਖਾ ਵੀ ਉਲੀਕ ਦਿੱਤੀ ਹੈ। ਇਹਨਾਂ 'ਚ ਬਕਾਏ ਦੀ ਗ੍ਰਾਮ ਪੰਚਾਇਤਵਾਰ ਸੂਚੀ ਤਿਆਰ ਕਰਨਾ, ਨਾਮਜ਼ਦਗੀ ਸਵੀਕਾਰ ਕਰਦੇ ਸਮੇਂ ਸੂਚੀ ਦਾ ਹਵਾਲਾ ਦੇਣਾ, ਉਮੀਦਵਾਰਾਂ ਨੂੰ ਸੰਬੰਧਿਤ ਅਥਾਰਟੀ ਅੱਗੇ ਅਦਾਇਗੀ ਜਾਂ ਅਦਾਇਗੀ ਨਾ ਕੀਤੇ ਬਕਾਏ ਜਮ੍ਹਾਂ ਕਰਵਾਉਣ ਦਾ ਮੌਕਾ ਪ੍ਰਦਾਨ ਕਰਨਾ, ਬਕਾਇਆ ਰਸੀਦਾਂ ਜਮ੍ਹਾਂ ਕਰਾਉਣ ਲਈ ਸਮਾਂ ਹੱਦ ਦੀ ਆਗਿਆ ਦੇਣ ਦਾ ਜਿਹੜਾ ਮਾਮਲਾ ਹੈ ਉਹ ਸ਼ਾਮਲ ਹੈ। ਕਮਿਸ਼ਨਰ ਨੇ ਜ਼ਿਲ੍ਹਿਆਂ ਦੇ ਸਮੂਹ ਬੀਡੀਪੀਓਜ਼, ਰਿਟਰਨਿੰਗ ਅਫਸਰਾਂ ਨੂੰ ਪੜਤਾਲ ਦੀ ਮਿਆਦ, ਜੋ ਕਿ ਪੰਜ ਅਕਤੂਬਰ ਦੋ ਹਜ਼ਾਰ ਚੌਵੀ ਸਵੇਰੇ ਗਿਆਰਾਂ ਵਜੇ ਤੱਕ ਹੈ, ਨੂੰ ਯਕੀਨੀ ਬਣਾਉਣ ਲਈ ਅਤੇ ਇਹਨਾਂ ਹੁਕਮਾਂ ਨੂੰ ਸਮੇਂ ਸਿਰ ਨੇਪਰੇ ਚਾੜ੍ਹਨ ਦੇ ਵੀ ਹੁਕਮ ਦਿੱਤੇ ਨੇ। ਚੋਣ ਕਮਿਸ਼ਨਰ ਨੇ ਇਹ ਹੁਕਮ ਪੰਜਾਬ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਤੇ ਕਮਿਸ਼ਨਰ ਦਰਮਿਆਨ ਕਮਿਸ਼ਨਰ ਚੌਧਰੀ ਦਰਮਿਆਨ ਹੋਈ ਮੀਟਿੰਗ ਤੋਂ ਬਾਅਦ ਦਿੱਤੇ ਨੇ, ਜਿੱਥੇ ਬਾਜਵਾ ਨੇ ਹਲਫੀਆ ਬਿਆਨ ਜਮ੍ਹਾਂ ਕਰਵਾਉਣ ਦੀ ਪ੍ਰਕਿਰਿਆ ਨੂੰ ਸੁਚਾਰੂ ਬਣਾਉਣ ਅਤੇ ਬਕਾਇਆ ਭੁਗਤਾਨ 'ਚ ਪਾਰਦਰਸ਼ਤਾ ਨੂੰ ਯਕੀਨੀ ਬਣਾਉਣ ਲਈ ਤੁਰੰਤ ਕਾਰਵਾਈ ਦੀ ਲੋੜ ਨੂੰ ਉਜਾਗਰ ਕੀਤਾ ਸੀ। ਬਾਜਵਾ ਨੇ ਕਮਿਸ਼ਨਰ ਦੇ ਤੁਰੰਤ ਜਵਾਬ ਦੀ ਪ੍ਰਸ਼ੰਸਾ ਕਰਦੇ ਹੋਏ ਆਖਿਆ ਕਿ ਇਹ ਉਪਾਅ ਪੰਜਾਬ 'ਚ ਆਜ਼ਾਦ ਅਤੇ ਨਿਰਪੱਖ ਚੋਣਾਂ ਕਰਵਾਉਣ ਲਈ ਮਹੱਤਵਪੂਰਨ ਸਾਬਤ ਹੋ ਸਕਦੇ ਆ। ਅਹਿਮ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਵੀ ਚੱਲ ਰਹੀਆਂ ਨੇ, ਝੋਨੇ ਦਾ ਸੀਜ਼ਨ ਪੈਰਲਲ ਦੋਨੇ ਬਰਾਬਰ ਬਰਾਬਰ ਚੱਲ ਰਹੇ ਨੇ। ਲੋਕ ਦੋਵੇਂ ਦੋਵੇਂ ਚੀਜ਼ਾਂ ਪੇਂਡੂ ਲੋਕਾਂ ਨਾਲ ਜੁੜੀਆਂ ਹੋਈਆਂ ਨੇ। ਦਰਅਸਲ ਬੜਾ ਭੰਬਲ ਭੂਸਾ ਪਿਆ ਹੋਇਆ ਹੈ ਕਿ ਕਿਵੇਂ ਕਾਗਜ਼ ਤਿਆਰ ਕਰਾਏ ਜਾਣ, ਕੀ ਹੋਵੇ, ਸਾਰੀ ਪ੍ਰਕਿਰਿਆ ਕਿਸ ਪ੍ਰਕਾਰ ਰਹਿਣੀ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਬੜਾ ਰੌਲਾ ਰੱਪਾ ਕਹਿ ਲਈਏ ਇੱਕ ਤਰ੍ਹਾਂ ਨਾਲ ਚੱਲ ਰਿਹਾ ਹੈ। ਹੁਣ ਮਾਮਲਾ ਇਹ ਹੈ ਕਿ ਰੌਲਾ ਰੱਪਾ ਤਾਂ ਬੇਸ਼ੱਕ ਚੱਲ ਰਿਹਾ ਹੈ, ਜਿਹੜੇ ਆ ਨਵੇਂ ਹੁਕਮ ਆਏ ਆ ਇਸ ਇਸ ਚੀਜ਼ ਨੂੰ ਕਲੀਅਰ ਵੀ ਕਰਦੇ ਆ। ਐਨ ਓ ਸੀਜ਼ ਜਿਹੜੀਆਂ ਨੇ, ਜਿਹੜੀਆਂ ਤੁਸੀਂ ਚਾਹੇ ਉਹ ਟੈਲੀਫੋਨ ਦੀ ਹੋਵੇ, ਚਾਹੇ ਉਹ ਆਪਣਾ ਰੱਬ ਭਲਾ ਕਰੇ ਵਾਟਰ ਡਿਪਾਰਟਮੈਂਟ ਦੀ ਹੋਵੇ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਟੂਟੀਆਂ ਵਾਲੀ ਐਨ ਓ ਸੀ ਹੋਵੇ, ਉਸ ਤੋਂ ਇਲਾਵਾ ਬਿਜਲੀ ਦੀ, ਚੁੱਲ੍ਹਾ ਟੈਕਸ ਦੀ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਮਾਂ ਦੇ ਵਿੱਚ ਕਰਾਉਣ ਦੀ ਉਹਦੀ ਵੀ ਆਗਿਆ ਦਿੱਤੀ ਗਈ ਹੈ ਵੀ ਜੇ ਤੁਸੀਂ ਇੱਕ ਦਿਨ ਲੈਣਾ ਦੇ ਦੋ ਦਿਨ ਮਿਲ ਜਾਣਗੇ ਤੁਹਾਨੂੰ। ਪਰ ਹੁਣ ਸਮਾਂ ਬਹੁਤ ਥੋੜ੍ਹਾ ਰਹਿ ਗਿਆ। ਦੇਖਦੇ ਹਾਂ ਕਿ ਕਿੰਨੇ ਕੁ ਉਮੀਦਵਾਰ ਜਿਹੜੇ ਆ ਮੈਦਾਨ 'ਚ ਉਤਰਦੇ ਆ ਪੂਰੇ ਪੰਜਾਬ ਦੇ ਵਿੱਚ। ਪਰ ਇਹ ਹੁਕਮ ਕਾਫੀ ਰਾਹਤ ਦੇ ਸਕਦੇ ਆ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਕਾਗਜ਼ ਭਰਨ ਦੀਆਂ ਤਿਆਰੀਆਂ ਕਰ ਰਹੇ ਨੇ।